ਪ੍ਰੇਮ ਵਿੱਚ ਭੱਜਿਆ ਫਿਰਦਾ, ਕਦੇ ਮੰਜਾ, ਕਦੇ ਚਾਦਰ, ਕਦੇ ਕਹਿੰਦਾ ਸਤਿਗੁਰੂ ਜੀ ਆਹ ਸੋਹਣੀ ਚਾਦਰ ਹੈ ਤੁਹਾਡੇ ਲਈ। ਤੇ ਚੇਤਾ ਰੱਖਿਓ, ਰੱਬ ਪ੍ਰੇਮ ਵਿੱਚ ਆ ਕੇ ਜਿਵੇਂ ਭਿੱਲਣੀ ਨੂੰ ਪਿੰਡ ਵਿੱਚੋਂ ਬਾਹਰ ਕੱਢ ਦਿੱਤਾ ਸੀ ਨਾ, ਤੇ ਭਗਵਾਨ ਰਾਮ ਜੀਆਂ ਨੇ ਭਿੱਲਣੀ ਦੇ ਜੂਠੇ ਵੇਰ ਵੀ ਪਿਆਰ ਵਿੱਚ ਖਾਦੇ। ਆਖਿਓ ਸਤਨਾਮ
ਸ੍ਰੀ ਵਾਹਿਗੁਰੂ।
ਛੱਤੀ ਪ੍ਰਕਾਰ ਦਾ ਭੋਜਨ ਛੱਡ ਕੇ, ਜਿਵੇਂ ਸਤਿਗੁਰੂ ਜੀ ਕਥਨ ਕਰਦੇ ਆ ਨਾ, ਰਾਜਨ ਕੌਣ ਤੁਮਾਰੇ ਆਵੇ ਐਸੋ ਭਾਉ, ਬਿਦਰ ਕੋ ਦੇਖਿਓ ਉਹ ਗਰੀਬ ਮੋਹਿ ਪਾਵੇ। ਹਸਤੀ ਦੇਖ ਭਰਮ ਤੇ ਭੂਲਾ, ਸ੍ਰੀ ਭਗਵਾਨ ਨਾ ਜਾਣਿਆ। ਪੜ੍ਹ ਲੈ ਇੱਕ ਵਾਰੀ, ਸਤਿਗੁਰੂ ਜੀ ਤੇ ਭੇਟਾਵਾਂ ਦਾ ਭੁੱਖਾ ਨਹੀਂ ਹੈ, ਉਹ ਤੇ ਪਿਆਰ ਦਾ ਭੁੱਖ ਹੈ। ਜਿਵੇਂ ਸਤਿਗੁਰੂ ਜੀ ਨੇ ਕਿਹਾ ਸੀ ਨਾ, ਮਿੱਠਾ ਲੱਗਦਾ ਬਿਦਰ ਦਾ ਪਾਣੀ, ਦੁੱਧ ਤੇਰਾ ਕਿਸੇ ਕੰਮ ਨਾ। ਮਿੱਠਾ ਲੱਗਦਾ ਬਿਦਰ ਦਾ ਪਾਣੀ, ਦੁੱਧ ਤੇਰਾ ਕਿਸੇ ਕੰਮ ਨਾ। ਮਿੱਠਾ ਲੱਗਦਾ ਪਾਣੀ, ਦੁੱਧ
ਤੇਰੇ ਕਿਸੇ ਕੰਮ ਨਾ। ਮਿੱਠਾ ਲੱਗਦਾ ਬਿਦਰ ਦਾ ਪਾਣੀ, ਦੁੱਧ ਤੇਰਾ ਕਿਸੇ ਕੰਮ ਨਾ।
ਲੱਗ
ਲੱਗਦਾ ਬਿਦਰ ਦਾ ਪਾਣੀ, ਦੁੱਧ ਤੇਰਾ ਕਿਸੇ ਕੰਮ ਨਾ। ਮਿੱਠਾ ਲੱਗਦਾ ਬਿਦਰ ਦਾ ਪਾਣੀ, ਦੁੱਧ ਤੇਰਾ ਕਿਸੇ ਕੰਮ ਨਾ।
ਦੁੱਧ ਤੇਰਾ ਜੀ ਕਿਸੇ ਕੰਮ ਨਾ, ਤੇਰਾ ਜੀ ਕਿਸੇ ਕੰਮ ਨਾ।
ਦੁੱਧ ਤੇਰਾ ਜੀ ਕਿਸੇ ਕੰਮ ਨਾ। ਦੁੱਧ ਤੇਰਾ ਜੀ ਕਿਸੇ ਕੰਮ ਨਾ। ਦੁੱਧ ਤੇਰਾ ਜੀ ਕਿਸੇ ਕੰਮ ਨਾ। ਦੁੱਧ ਤੇਰਾ ਜੀ ਕਿਸੇ ਕੰਮ ਨਾ।
ਮਿੱਠਾ ਲੱਗਦਾ ਬਿਦਰ ਦਾ ਪਾਣੀ,
ਦੁੱਧ ਤੇਰਾ ਕਿਸੇ ਕੰਮ ਨਾ।
ਮਿੱਠਾ ਲੱਗਦਾ ਬਿਦਰ ਦਾ ਪਾਣੀ,
ਦੁੱਧ ਤੇਰਾ ਕਿਸੇ ਕੰਮ ਨਾ। ਮਿੱਠਾ ਲੱਗਦਾ ਬਿਦਰ ਦਾ ਪਾਣੀ, ਦੁੱਧ ਤੇਰਾ ਕਿਸੇ ਕੰਮ ਨਾ। ਮਿੱਠਾ ਲੱਗਦਾ ਬਿਦਰ ਦਾ ਪਾਣੀ, ਦੁੱਧ ਤੇਰਾ ਕਿਸੇ ਕੰਮ ਨਾ।
ਰਾਜਨ ਕੌਣ ਤੁਮਾਰੇ ਆਵੇ ਐਸੋ ਭਾਉ ਬਿਦਰ ਕੋ ਦੇਖਿਓ ਉਹ ਗਰੀਬ ਮੋਹਿ ਭਾਵੈ। ਤੇ ਭਗਵਾਨ ਨੇ ਤੇ ਅਲੂਣਾ ਸਾਗ ਵੀ ਇਹ ਕਹਿ ਦਿੱਤਾ, ਇਹ ਤੇ ਖੀਰ ਸਮਾਨ ਸਾਗ ਮੈਂ ਪਾਇਆ। ਜਦੋਂ ਪ੍ਰੇਮ ਸਤਿਗੁਰੂ ਜੀ ਨੂੰ ਕਰਦੇ ਆ ਪਿਆਰਿਓ, ਜਦੋਂ ਪ੍ਰੇਮ ਵਿੱਚ ਬੁਲਾਵਾਂਗੇ ਨਾ, ਸਤਿਗੁਰ ਨੇ ਤੇਰੀ ਛੰਨ ਨਹੀਂ ਵੇਖਣੀ, ਸਤਿਗੁਰ ਨੇ ਤੇਰਾ ਕੋਠਾ ਨਹੀਂ ਵੇਖਣਾ, ਸਤਿਗੁਰ ਨੇ ਤੇਰਾ ਕੱਪੜਾ ਨਹੀਂ ਵੇਖਣਾ, ਸਤਿਗੁਰ ਨੇ ਤੇਰੀ ਜਾਤ ਤੇ ਰੰਗ ਤੇ ਕੱਦ ਨਹੀਂ ਵੇਖਣਾ, ਸਤਿਗੁਰੂ ਨੇ ਤੇ ਪ੍ਰੇਮ ਵੇਖਣਾ। ਭਾਈ ਫੱਗੂ ਹੈ ਨਾ, ਸਤਿਗੁਰਾਂ ਨੂੰ ਸੋਹਣੇ ਆਸਣਾਂ ਤੇ ਬਿਠਾਉਂਦਾ ਹੈ ਜੀ। ਮਾਲਕ ਜੀ ਦੇ ਸਾਹਮਣੇ ਇਦਾਂ ਬਹਿ ਗਿਆ ਭਾਊ ਭਾਈ ਫੱਗੂ ਜੀ, ਅੱਖਾਂ ਵਿੱਚੋਂ ਨੇਤਰਾਂ ਵਿੱਚੋਂ ਪ੍ਰੇਮ ਦਾ ਪਾਣੀ ਵਗਦਾ ਹੈ। ਸੇਵਾਦਾਰ ਇਦਾਂ ਸੰਗਤਾਂ ਆ ਗਈਆਂ ਜੀ, ਮਹਾਰਾਜ ਨੂੰ ਹੱਥ ਸੁੱਚੇ ਕਰਾਏ, ਤਗੜੇ ਕਰਾਏ ਜੀ। ਜਦੋਂ ਜਲ ਪਾਣੀ ਛਕਾਇਆ, ਭਾਈ ਫੱਗੂ ਜਿੰਨੀਆਂ ਵੀ ਇਲਾਕੇ ਵਿੱਚੋਂ ਸੰਗਤਾਂ ਨੇ ਸੇਵਾਵਾਂ ਦਿੱਤੀਆਂ ਨਾ ਜੀ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੇ ਸਾਹਮਣੇ ਰੱਖਣ ਲੱਗ ਪਏ ਜੀ। ਮਹਾਰਾਜ ਆ ਫਲਾਣੇ ਸਿੱਖ ਦੀ ਸੇਵਾ, ਆ ਫਲਾਣੇ ਸਿੱਖ ਵੱਲੋਂ ਦਾਣਿਆਂ ਦੀ ਸੇਵਾ। ਤੇ ਚੇਤਾ ਰੱਖ ਲਿਓ, ਸਤਿਗੁਰੂ ਜੀ ਕਹਿੰਦੇ ਪੁੰਨ ਦਾਨ ਜੋ ਬੀਜ ਦੇ ਸਭ ਧਰਮ ਰਾਏ ਕੈ ਜਾਈ, ਖੇਤ ਪਛਾਣੈ ਬੀਜੈ ਦਾਨ ਸੋ ਖੱਤਰੀ ਦਰ ਕੈ ਪ੍ਰਵਾਨ। ਜਿਹੜਾ ਤੁਸੀਂ ਦਾਨ ਕਰਦੇ ਹੋ ਤੇ ਚੇਤਾ ਰੱਖ ਲਿਓ, ਦਾਨ ਆਪਣੇ ਤੋਂ ਛੋਟੇ ਨੂੰ ਕੀਤਾ ਜਾਂਦਾ ਹੈ ਤੇ ਸਤਿਗੁਰਾਂ ਦੀ ਕੇਵਲ ਸੇਵਾ ਕੀਤੀ ਜਾਂਦੀ ਹੈ ਪਿਆਰਿਓ। ਅਸੀਂ ਕਹਿੰਦੇ ਮੈਂ ਗੁਰੂ ਘਰ ਲਈ ਦਾਨ ਕੀਤਾ, ਅਸੀਂ ਕੌਣ ਹੈ ਦਾਨ ਕਰਨ ਵਾਲੇ? ਜਿਹਨੇ ਪੈਦਾਇਸ਼, ਜਿਹਨੇ ਪੈਦਾ ਸਾਨੂੰ ਕੀਤਾ। ਇਹ ਤੇ ਉਹ ਅਕਾਲ ਪੁਰਖ ਵਾਹਿਗੁਰੂ ਜੀ ਹੈ, ਦਿੰਦਾ ਦੇ ਲੈਂਦੇ ਥਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਉਹ ਦਾਤਾਂ ਦੇਣ ਵਾਲਾ ਦੇਈ ਜਾਂਦਾ, ਅਸੀਂ ਲੈਣ ਵਾਲੇ ਥੱਕ ਜਾਂਦੇ ਨੇ। ਉਹ ਤੇਰੀ ਕਾਹਦੀ ਗੱਲ ਹੈ? ਇੱਥੇ ਤੇ ਦਾਦੇ ਪੜਦਾਦੇ ਨੂੰ ਛੱਡ, ਇੱਥੇ ਜੁਗਾਂ ਜੁਗਾਂ ਤੋਂ ਗੁਰੂ ਨਾਨਕ ਦਾ ਭੰਡਾਰਾ ਚੱਲਿਆ ਆਉਂਦਾ। ਇੱਥੇ ਲੈਣ ਵਾਲੇ, ਸੁਣਿਓ ਜੀ, ਲੈਣ ਵਾਲੇ ਥੱਕ ਜਾਂਦੇ ਨੇ, ਉਹਦਾ ਕਦੇ ਭੰਡਾਰਾ ਛੋਟਾ ਨਹੀਂ ਜੀ ਪੈਂਦਾ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਤਾਈ ਤੇ ਕਿਹਾ ਨਾ ਸਤਿਗੁਰ ਨੇ ਦਿੰਦਾ ਦੇ ਲੈਂਦੇ ਥੱਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ।
ਵਾਹੇ।
ਇੱਥੇ ਜੁਗਾਂ ਤੋਂ ਚੱਲਿਆ ਆਉਂਦਾ। ਭਾਈ ਫੱਗੂ ਕਹਿਣ ਲੱਗਿਆ, ਮਾਲਕ ਜੀ ਆ ਫਲਾਣੇ ਸਿੱਖ ਵੱਲੋਂ ਸੇਵਾ। ਮੈਂ ਰੁਕ ਕੇ ਬੇਨਤੀ ਕਰਾਂ, ਅਸੀਂ ਜਦੋਂ ਵੀ ਕਦੇ ਕਹਿਣਾ ਨਾ ਮੈਂ ਗੁਰੂ ਘਰ ਲਈ ਨਹੀਂ, ਇਹ ਤੇ ਸਤਿਗੁਰ ਨੇ ਤਰਸ ਕੀਤਾ, ਮਾਲਕ ਜੀ ਨੇ ਆਪਣੀ ਸੇਵਾ ਆਪ ਕਰਾਈ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜਿਨ੍ਹਾਂ ਨੇ ਮਹਾਂਪੁਰਖਾਂ ਦੇ ਦਰਸ਼ਨ ਕੀਤੇ ਆ ਨਾ, ਜਿਹੜੇ ਮਹਾਂਪੁਰਖਾਂ ਦੇ ਸੰਗੀ ਨੇ, ਉਹ ਕਹਿੰਦੇ ਹੁੰਦੇ ਨੇ ਪਿਆਰਿਆ, ਮਹਾਂਪੁਰਖ ਕਿਹਾ ਕਰਦੇ ਨੇ ਅਸੀਂ ਕੌਣ ਹੈ? ਉਹ ਕਰਨ ਕਰਾਉਣ ਵਾਲਾ ਤਾਂ ਅਕਾਲ ਪੁਰਖ ਵਾਹਿਗੁਰੂ ਹੈ। ਉਹ ਅਸੀਂ ਦਾਤਾਂ ਦੇਣ ਕੌਣ ਵਾਲੇ ਐ? ਦਾਤਾਂ ਤਾਂ ਉਹ ਦਿੰਦਾ, ਆਪਣੇ ਪਿਆਰਿਆਂ ਨੂੰ ਵਡਾਈ ਵਡਿਆਈ ਦੇ ਦਿੰਦਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਆਪਣੇ ਪਿਆਰਿਆਂ ਨੂੰ ਉਹ ਵਡਿਆਈ ਦਿੰਦਾ ਹੈ। ਦਾਤਾਂ ਦੇਣ ਵਾਲਾ ਅਕਾਲ ਪੁਰਖ ਵਾਹਿਗੁਰੂ ਹੈ। ਕਦੇ ਵੀ ਜਦੋਂ ਮੌਕਾ ਮਿਲੇ, ਮੌਕਾ ਬਣੇ, ਇਹ ਕਿਹਾ ਕਰੋ ਅਸੀਂ ਕੌਣ ਹੈ? ਇਹ ਤੇ ਸਤਿਗੁਰ ਨੇ ਤਰਸ ਕੀਤਾ ਏ। ਇਹ ਕਿਹਾ ਕਰੋ, ਕੀ ਕਹਿਣਾ ਹੈ? ਪ੍ਰਭ ਜੀਓ ਖਸਮਾਨਾ ਕਰ ਪਿਆਰੇ, ਬੁਰੇ ਭਲੇ
ਕਰ ਪਿਆਰੇ ਹਮ ਥਾਰੇ।
ਮਾਲਕ ਜੀ ਭਾਵੇਂ ਬੁਰੇ ਆ ਤੇ ਭਾਵੇਂ ਭਲੇ ਆ, ਜਦੋਂ ਅਸੀਂ ਆਪਣਾ ਹਾਲ ਵੇਖਦੇ ਆ, ਜੇਤਾ ਸਮੁੰਦਰ ਸਾਗਰ ਨੀਰ ਭਰਿਆ ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰਿਓ ਪਾਵੋ ਡੁੱਬਦੇ ਪੱਥਰ।
ਪੱਥਰ ਤਾਰੇ।
ਮਾਲਕ ਜੀ ਅਸੀਂ ਔਗਣਾਂ ਦੇ ਭਰੇ ਹੋਏ ਆ, ਪਰ ਤੂੰ ਦਇਆਵਾਨ ਹੈ, ਸਾਡੇ ਔਗਣ ਨਹੀਂ ਵੇਖਦਾ। ਸਤਿਗੁਰੂ ਜੀ ਪੰਜਵੇਂ ਪਾਤਸ਼ਾਹ ਕਹਿੰਦੇ ਨੇ, ਸੁਣੋ ਬੇਨੰਤੀ ਠਾਕੁਰ ਮੇਰੇ, ਜੀ ਜੰਤ ਤੇਰੇ ਧਾਰੇ, ਰਾਖ ਪੈਜ ਨਾਮ ਆਪਣੇ ਕੀ, ਕਰਨ ਕਰਾਵਣ ਹਾਰੇ ਪ੍ਰਭ ਜੀਓ ਖਸਮਾਨਾ ਕਰ ਪਿਆਰੇ।
ਖਸਮਾਨਾ ਕਰ ਪਿਆਰੇ।
ਭਾਈ ਫੱਗੂ ਕਹਿੰਦੇ ਮਾਲਕ ਜੀ ਆ ਸੇਵਾ ਆ ਫਲਾਣੇ ਸਿੱਖ ਵੱਲੋਂ। ਐਦਾਂ ਨਾ ਜੀ ਸਾਰਿਆਂ ਦੀ ਭੇਟਾਵਾਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੇ ਅੱਗੇ ਰੱਖ ਦਿੱਤੀਆਂ ਜੀ। ਜਦੋਂ ਅੱਗੇ ਰੱਖੀਆਂ ਨਾ, ਸਤਿਗੁਰੂ ਜੀ ਕਹਿੰਦੇ ਨੇ ਭਾਈ ਫੱਗੂ ਇੱਕ ਦੀ ਭੇਟਾ ਰਹਿ ਗਈ, ਇੱਕ ਸਿੱਖ ਦੀ ਭੇਟਾ ਰਹਿ ਗਈ ਹੈ। ਭਾਈ ਫੱਗੂ ਕਹਿਣਾ ਮਾਲਕ ਜੀ ਨਹੀਂ ਰਹੀ ਮਹਾਰਾਜ, ਮੈਂ ਸਾਰਿਆਂ ਦੀ ਭੇਟਾ ਮੈਂ ਕਮਰੇ ਵਿੱਚੋਂ ਜਿੰਨੀ ਸੰਗਤ ਨੇ ਸੇਵਾਵਾਂ ਦਿੱਤੀਆਂ ਵੇਖੋ ਬਕਾਇਦਾ ਨਾਂ ਲਿਖਿਆ, ਮਹਾਰਾਜ ਮੈਂ ਸਭ ਕੁਝ ਤੁਹਾਡੇ ਅੱਗੇ ਰੱਖ ਦਿੱਤਾ। ਮਹਾਰਾਜ ਕਹਿੰਦੇ ਭਾਈ ਫੱਗੂ ਵੇਖ ਧਿਆਨ ਕਰ। ਤੇ ਭਾਈ ਫੱਗੂ ਭਲਾ ਕੀ ਕਹਿਣਾ, ਮਾਲਕ ਜੀ ਸਰੀਰ ਬਿਰਧ ਹੋ ਗਿਆ, ਬਜ਼ੁਰਗ ਹੋ ਗਿਆ ਜੀ, ਤੁਸੀਂ ਬਖਸ਼ਣਹਾਰ ਹੋ, ਕਿਰਪਾ ਕਰ ਦਿਓ ਮਾਲਕ ਜੀ, ਮੈਂ ਭੁੱਲ ਗਿਆ ਹਾਂ, ਤੁਸੀਂ ਚੇਤਾ ਕਰਾ ਦਿਓ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਐਦਾਂ ਕਿਹਾ ਭਾਈ ਫੱਗੂ ਨੂੰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਧਿਆਨ ਕਰੋ। ਭਾਈ ਫੱਗੂ ਜੀ ਅੱਖਾਂ ਬੰਦ ਕਰਕੇ ਵੇਖੋ ਕਿਹਦੀ ਸੇਵਾ ਰਹਿ ਗਈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਭਾਈ ਫੱਗੂ ਜੀ ਨੇ ਜਦੋਂ ਨੇਤਰ ਅੱਖਾਂ ਬੰਦ ਕੀਤੇ ਆ ਨਾ ਜੀ, ਯਾਦ ਆਇਆ ਵੀ ਸਾਹਮਣੇ ਜਿਹੜੀ ਬੇਰੀ ਲੱਗੀ ਆ ਨਾ, ਉਹਨੂੰ ਬੇਰ ਲੱਗੇ ਨੇ। ਬੇਰੀ ਲੱਗੀ ਐ, ਉਹਨੂੰ ਬੇਰ ਲੱਗੇ ਨੇ, ਉਹ ਭੇਟਾ ਸਤਿਗੁਰੂ ਦੀ ਰਹਿ ਗਈ ਐ।
ਤੇ ਮਾਲਕ ਜੀ ਨੂੰ ਕਹਿਣ ਲੱਗੇ, ਮਾਲਕ ਜੀ ਬਖਸ਼ ਲੋ, ਬਖਸ਼ ਲੋ, ਬਖਸ਼ ਲੋ, ਬਖਸ਼ ਲੋ, ਮਹਾਰਾਜ ਭੇਟਾ ਤੁਹਾਡੀ ਰਹਿ ਗਈ ਹੈ। ਸਿੱਖ ਵੇਖ ਕੇ ਹੈਰਾਨ, ਪੁੱਛਦੇ ਨੇ ਮਾਲਕ ਜੀ ਇਹ ਭੇਟਾ ਕਿਵੇਂ? ਸਤਿਗੁਰੂ ਜੀ ਭਾਈ ਫੱਗੂ ਨੂੰ ਕਹਿੰਦੇ ਹੁਣ ਇਹ ਆਪ ਦੱਸਣਗੇ। ਪਿਆਰਿਓ, ਜਿੱਦਾਂ ਦਾ ਵੀ ਅਸੀਂ ਗੁਰੂ ਘਰ ਨੂੰ ਜਾਂ ਕਿਸੇ ਮਹਾਂਪੁਰਖਾਂ ਨੂੰ ਬੋਲ ਬੋਲਾਂਗੇ ਨਾ, ਉਹ ਵਾਪਸ ਸਾਨੂੰ ਮਿਲਣਾ ਹੀ ਮਿਲਣਾ। ਚੇਤਾ ਰੱਖ ਲਿਓ, ਜੇ ਕਿਸੇ ਦੀ ਨਿੰਦਿਆ ਕਰਾਂਗੇ ਉਹ ਵੀ ਸਾਨੂੰ ਵਾਪਸ ਉਹਦਾ ਫਲ ਮਿਲਣਾ ਹੈ। ਜੇ ਕਿਸੇ ਮਹਾਂਪੁਰਖ ਦਾ ਸਤਿਕਾਰ ਕਰਾਂਗੇ, ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਿਕਾਰ ਮਿਲਾਂਗੇ ਤੇ ਸਾਡਾ ਵੀ ਸਤਿਕਾਰ ਹੋਏਗਾ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਭਾਈ ਫੱਗੂ ਨੂੰ ਕਹਿੰਦੇ ਨੇ, ਭਾਈ ਫੱਗੂ ਦੱਸ ਫਿਰ ਇਹਨਾਂ ਨੂੰ। ਖੜਾ ਹੋ ਗਿਆ ਜੀ, ਅੱਖਾਂ 'ਚੋਂ ਪਾਣੀ ਆਇਆ ਭਾਈ ਫੱਗੂ ਦੇ। ਭਾਈ ਫੱਗੂ ਦੇ ਅੱਖਾਂ 'ਚੋਂ ਪਾਣੀ ਆਇਆ, ਮਾਲਕ ਜੀ ਉਹ ਤਾਂ ਸਭ ਦੇ ਦਿਲਾਂ ਦੀਆਂ ਜਾਣੇ, ਦੱਸਣੇ ਦੀ ਲੋੜ ਪਵੇ ਨਾ। ਉਹ ਤਾਂ ਸਭ ਦੇ ਦਿਲਾਂ ਦੀਆਂ ਜਾਣੇ, ਦੱਸਣੇ ਦੀ ਲੋੜ ਪਵੇ ਨਾ। ਉਹ ਤਾਂ ਸਭ ਦੇ ਦਿਲਾਂ ਦੀਆਂ ਜਾਣੇ ਬਈ, ਦੱਸਣੇ ਦੀ ਲੋੜ ਪਵੇ ਨਾ।
ਉਹ ਤਾਂ ਸਭ ਦੇ ਦਿਲਾਂ ਦੀਆਂ ਜਾਣੇ,
ਦੱਸਣੇ ਦੀ ਲੋੜ ਪਵੇ ਨਾ।
ਉਹ ਤਾਂ ਸਭ ਦੇ ਦਿਲਾਂ ਦੀਆਂ ਜਾਣੇ, ਦੱਸਣੇ ਦੀ ਲੋੜ ਪਵੇ ਨਾ। ਉਹ ਤਾਂ ਸਭ ਦੇ ਦਿਲਾਂ ਦੀਆਂ ਜਾਣੇ, ਦੱਸਣੇ ਦੀ ਲੋੜ ਪਵੇ ਨਾ।
ਉਹ ਤਾਂ ਸਭ ਦੇ ਦਿਲਾਂ ਦੀਆਂ ਜਾਣੇ, ਦਿਲਾਂ ਦੱਸਣੇ ਦੀ ਲੋੜ ਪਵੇ ਨਾ। ਉਹ ਤਾਂ ਸਭ ਦੇ ਦਿਲਾਂ ਦੀਆਂ ਜਾਣੇ, ਦੱਸਣੇ ਦੀ ਲੋੜ ਪਵੇ ਨਾ। ਉਹ ਤਾਂ ਸਭ ਦੇ ਦਿਲਾਂ ਦੀਆਂ ਜਾਣੇ, ਦੱਸਣੇ ਦੀ
ਲੋੜ ਪਵੇ ਨਾ।
ਉਹ ਤਾਂ ਸਭ
ਦੇ ਦਿਲਾਂ ਦੀਆਂ ਜਾਣੇ,
ਬਈ ਦੱਸਣੇ ਦੀ ਲੋੜ ਪਵੇ ਨਾ।
ਉਹ ਤਾਂ ਸਭ ਦੇ ਦਿਲਾਂ ਦੀਆਂ ਜਾਣੇ, ਦੱਸਣੇ ਦੀ ਲੋੜ ਪਵੇ ਨਾ। ਉਹ ਤਾਂ ਸਭ ਦੇ ਦਿਲਾਂ ਦੀਆਂ ਜਾਣੇ, ਦੱਸਣੇ ਦੀ ਲੋੜ ਪਵੇ ਨਾ,
ਦੱਸਣੇ ਦੀ ਜੀ ਲੋੜ ਪਵੇ ਨਾ, ਦੱਸਣੇ ਦੀ ਜੀ ਲੋੜ ਪਵੇ ਨਾ, ਦੱਸਣੇ
ਦੱਸਣੇ ਦੀ ਜੀ
ਲੋੜ ਪਵੇ ਨਾ,
ਦੱਸਣੇ ਦੀ ਜੀ
ਲੋੜ
ਦੱਸਣੇ ਦੀ ਜੀ ਲੋੜ ਪਵੇ ਨਾ, ਦੱਸਣੇ ਦੀ ਜੀ ਲੋੜ ਪਵੇ ਨਾ।
ਉਹ ਤਾਂ ਸਭ ਦੇ ਦਿਲਾਂ ਦੀਆਂ ਜਾਣਦਾ,
ਦੱਸਣੇ ਦੀ ਲੋੜ ਪਵੇ ਨਾ,
ਉਹ ਤਾਂ ਸਭ ਦੇ ਦਿਲਾਂ ਦੀਆਂ ਜਾਣਦਾ, ਦੱਸਣੇ ਦੀ
ਲੋੜ ਪਵੇ ਨਾ। ਉਹ ਤਾਂ ਸਭ ਦੇ ਦਿਲਾਂ ਦੀਆਂ ਜਾਣਦਾ,
ਦੱਸਣੇ ਦੀ ਲੋੜ
ਪਵੇ ਨਾ। ਉਹ ਤਾਂ ਸਭ ਦੇ ਦਿਲਾਂ ਦੀਆਂ ਜਾਣਦਾ,
ਦੱਸਣੇ ਦੀ ਲੋੜ। ਉਹ ਤੇ ਸਭ ਦੇ ਦਿਲਾਂ ਦੀਆਂ ਜਾਣਦਾ। ਪਿਆਰਿਓ, ਜਿੰਨੇ ਤੁਸੀਂ ਬੈਠੇ ਆ ਨਾ, ਕਿਸੇ ਨੇ ਪੰਜ ਸੌ ਦਿੱਤਾ, ਕਿਸੇ ਨੇ ਪੰਜਾਹ, ਕਿਸੇ ਨੇ ਪੰਜ ਰੁਪਏ ਦਿੱਤੇ ਨੇ। ਕੋਈ ਲੰਗਰਾਂ ਵਿੱਚ ਸੇਵਾ ਕਰਦਾ ਹੈ, ਕੋਈ ਪੈਸਾ ਨਹੀਂ ਦੇ ਸਕਦਾ, ਕਹਿੰਦੇ ਮੈਂ ਜੋੜਿਆਂ ਦੀ ਸੇਵਾ ਕਰ ਲਾਂ, ਮੈਂ ਜੂਠੇ ਬਰਤਨਾਂ ਦੀ ਸੇਵਾ ਕਰ ਲਾਂ। ਪਿਆਰੇ, ਉਹ ਤੇ ਉਹਨਾਂ ਦੀ ਵੀ ਸੁਣਦਾ ਜਿਹੜੇ ਮੁਖ ਤੋਂ ਗੂੰਗੇ, ਜਿਹਨੂੰ ਲੋਕੀ ਗੂੰਗਾ ਕਹਿੰਦੇ, ਜਿਹਨੂੰ ਬੋਲਣਾ ਨਹੀਂ ਆਉਂਦਾ। ਆਖੋ ਸਤਨਾਮ ਕੋਈ ਭਾਵਨਾ ਤੇ ਬਣਾਵੇ, ਉਹ ਤੇ ਦਰਸ਼ਨ ਉਹਨਾਂ ਨੂੰ ਵੀ ਦੇ ਦਿੰਦਾ।
ਸ਼੍ਰੀ ਵਾਹਿਗੁਰੂ।
ਲੋਕੀ ਕਹਿੰਦੇ ਅੰਨਾ ਏ। ਪਿਆਰੇ, ਜਦੋਂ ਭਾਵਨਾ ਬਣ ਗਈ, ਅੰਦਰਲੇ ਨੇਤਰ ਖੁੱਲ ਗਏ ਤੇ ਸਤਿਗੁਰ ਦਰਸ਼ਨ ਦੇ ਦਿੰਦੇ ਨੇ। ਅਨਹਦ ਨਾਂ ਤੇ ਉਹਨਾਂ ਨੇ ਵੀ ਸੁਣਨ ਲੱਗ ਜਾਂਦੇ ਨੇ। ਲੋਕੀ ਕਹਿੰਦੇ ਬੋਲਾ, ਇਹਨੂੰ ਨਹੀਂ ਸੁਣਦਾ, ਪਰ ਜਦੋਂ ਸਤਿਗੁਰੂ ਦੀ ਕਿਰਪਾ ਹੋ ਜਾਂਦੀ ਹੈ, ਉਹਨੂੰ ਲੋਕਾਂ ਦੀਆਂ ਗੱਲਾਂ ਨਹੀਂ ਸੁਣਦੀਆਂ, ਉਹਨੂੰ ਅਕਾਲ ਪੁਰਖ ਵਾਹਿਗੁਰੂ ਦੇ ਬੋਲ ਸੁਣਦੇ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਖਿਆਲ ਕਰਿਓ, ਫਿਰ ਧਿਆਨ ਲੈ ਕੇ ਆਏ ਉੱਥੇ ਚਾਚਾ ਫੱਗੂ, ਭਾਈ ਫੱਗੂ ਜੀ ਸੰਗਤ ਵਿੱਚ ਖੜੇ ਹੋ ਗਏ ਜੀ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਲੱਗੇ ਕਹਿਣ, ਕਹਿੰਦੇ ਸਿੱਖਾ ਦੱਸ ਫਿਰੇ ਬੇਰੀ ਦਾ ਇਤਿਹਾਸ। ਤੇ ਭਾਈ ਫੱਗੂ ਲੱਗਿਆ ਕਹਿਣ, ਮਾਲਕ ਜੀ ਤੁਸੀਂ ਸਭ ਜਾਣਦੇ ਹੋ, ਕਹਿੰਦੇ ਸੰਗਤ ਨੂੰ ਦੱਸੋ। ਮਾਲਕ ਜੀ ਮੈਂ ਸੇਵਾ ਲੈਣ ਵਾਸਤੇ ਗਿਆ ਸੀ, ਘਰ ਵਿੱਚ ਕੱਲੀ ਮਾਈ ਸੀ, ਕਹਿੰਦੀ ਘਰੇ ਕੁਝ ਨਹੀਂ ਹੈ। ਉਹਨੇ ਖਿੱਚ ਕੇ ਗੁੱਸੇ ਦੇ ਨਾਲ ਆ ਮਿੱਟੀ ਆ ਕੂੜਾ ਮੇਰੀ ਝੋਲੀ 'ਚ ਮੈਂ ਪਵਾ ਲਿਆ, ਪਰ ਮੈਨੂੰ ਇਹ ਸੀ ਇਹਦੇ ਗੁੱਸੇ ਵਿੱਚ ਵੀ ਕਿਤੇ ਨਾ ਕਿਤੇ ਗੁਰੂ ਦਾ ਪ੍ਰੇਮ ਹੋਏਗਾ, ਕੁਝ ਨਾ ਕੁਝ ਇਹਨੇ ਦਿੱਤਾ ਹੋਏਗਾ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਸੋ ਮੈਂ ਸੰਗਤ ਨੂੰ ਬੇਨਤੀ ਕਰਾਂ, ਜਿਹੜੀ ਸੰਗਤ ਆ ਸਾਈਡਾਂ ਤੇ ਖੜੀ ਹੈ, ਇੱਧਰ ਵੀਰ ਮੇਰੇ ਭਰਾ ਬੜੇ ਪ੍ਰੇਮ ਦੇ ਨਾਲ ਬੈਠੇ ਨੇ, ਮਾਤਾਵਾਂ ਭੈਣਾਂ ਸੰਗਤ ਸਜੀ ਹੈ, ਜਿਹੜੇ ਲੰਗਰ ਵਿੱਚ ਨੇ ਜਾਂ ਆਲੇ ਦੁਆਲੇ ਘੁੰਮ ਰਹੇ ਨੇ, ਸੋ ਉਹਨਾਂ ਨੂੰ ਬੇਨਤੀ ਹੈ। ਗੁਰੂ ਨੇ ਜਦੋਂ ਦੱਸਿਆ ਨਾ, ਅੱਖਾਂ ਚੋਂ ਨੇਤਰ ਆ ਗਿਆ, ਸਤਿਗੁਰਾਂ ਦੇ ਚਰਨਾਂ 'ਚ ਢਹਿ ਪਿਆ। ਆਓ ਜਿੱਥੋਂ ਵਿਚਾਰ ਆਰੰਭ ਕੀਤੀ ਸੀ, ਅੰਤਰ ਗੁਰ ਆਰਾਧਨਾ, ਜਿਵਹਾ ਜਪ ਗੁਰ ਨਾਉ, ਨੇਤਰੀ ਸਤਿਗੁਰ ਵੇਖਣਾ, ਸ਼ਰਵਣੀ ਸੁਣਨਾ ਤਾਈ ਤੇ ਪੜ੍ਹਦੇ ਹੁੰਦੇ ਆ ਪਿਆਰਿਓ, ਜਿਨ੍ਹਾਂ ਨੇ ਮਹਾਂਪੁਰਖਾਂ ਦਾ ਸੰਗ ਕੀਤਾ, ਜਿਨ੍ਹਾਂ ਨੇ ਸੰਗਤ ਕੀਤੀ ਸਾਧੂਆਂ ਦੀ, ਅਗਲਾ ਕਹਿਣਾ ਆ ਦੁੱਧ, ਆ ਪੁੱਤ, ਆ ਕੋਠੀਆਂ, ਗੱਡੀਆਂ, ਕਾਰਾਂ ਮਹਾਂਪੁਰਖਾਂ ਦੀਆਂ ਅਰਦਾਸਾਂ ਨਾਲ ਮਿਲਿਆ ਏ।
ਨਾਉ ਵੇਖਣਾ ਗੁਰ ਨਾਉ।
ਤੇ ਤਾਂ ਹੀ ਤੇ ਸਤਿਗੁਰੂ ਜੀ ਕਹਿੰਦੇ ਨੇ ਸਾਧੂਆਂ ਦੇ ਵੱਡੇ ਭਾਗ ਕਿਉਂ ਨੇ? ਕਿਉਂਕਿ ਉਹਨਾਂ ਕੋਲ ਹਰੀ ਨਾਮ ਦਾ ਖਜ਼ਾਨਾ ਏ। ਆ ਪੜ੍ਹੀਏ ਧਾਰਨਾ ਜਿਹੜੀ ਆਰੰਭ ਵਿੱਚ ਪੜ੍ਹੀ ਸੀ, ਫਿਰ ਅਗਲਾ ਸਮਾਂ ਮਹਾਂਪੁਰਖਾਂ ਪਾਸੋਂ ਸਰਵਣ ਕਰੀਏ। ਜਿਨ੍ਹਾਂ ਕੋਲ ਹੈ ਖਜ਼ਾਨਾ ਸੱਚੇ ਨਾਮ ਦਾ, ਭਾਈ ਜਿਨ੍ਹਾਂ ਕੋਲ ਖਜ਼ਾਨਾ ਏ, ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੈ ਵੱਧ ਦੋ ਜਾਈ।
ਵੱਧ ਦੋ ਜਾਏ।
ਤੇ ਜਦੋਂ ਗੁਰੂ ਕਿਰਪਾ ਕਰ ਦਿੰਦਾ ਹੈ, ਮਹਾਂਪੁਰਖ ਰੱਬ ਦੇ ਪਿਆਰੇ ਐਸੀ ਖੇਡ ਵਰਤਾ ਦਿੰਦੇ ਨੇ, ਉਹ ਤੇ ਖਾਲੀ ਬੋਝਿਆਂ ਚੋਂ ਵੀ ਭਰ ਭਰ ਕੇ ਲਾਲ ਫੜਾ ਦਿੰਦੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਆ ਪੜਿਓ ਇੱਕ ਵਾਰੀ। ਜਿਨ੍ਹਾਂ ਕੋਲ ਹੈ ਖਜ਼ਾਨਾ ਹਰੀ ਨਾਮ ਦਾ, ਖਜ਼ਾਨਾ ਹਰੀ ਨਾਮ ਦਾ, ਵੱਡੇ ਭਾਗ ਸਾਧੂਆਂ ਦੇ। ਜਿਨ੍ਹਾਂ ਕੋਲ ਹੈ ਖਜ਼ਾਨਾ ਹਰੀ ਨਾਮ ਦਾ, ਵੱਡੇ ਭਾਗ ਸਾਧੂਆਂ ਦੇ। ਜਿਨ੍ਹਾਂ ਕੋਲ ਹੈ ਖਜ਼ਾਨਾ ਹਰੀ,
ਉਹ ਵੱਡੇ ਭਾਗ
ਵੱਡੇ ਭਾਗ ਸਾਧੂਆਂ ਦੇ। ਜਿਨ੍ਹਾਂ ਵੱਡੇ ਭਾਗ ਸਾਧੂਆਂ ਦੇ,
ਜਿਨ੍ਹਾਂ ਕੋਲ ਹੈ ਖਜ਼ਾਨਾ ਹਰੀ ਨਾਮ ਦਾ, ਵੱਡੇ ਭਾਗ ਸਾਧੂਆਂ ਦੇ। ਜਿਨ੍ਹਾਂ ਕੋਲ ਹੈ ਖਜ਼ਾਨਾ ਸੱਚੇ ਨਾਮ ਦਾ, ਵੱਡੇ ਭਾਗ ਸਾਧੂਆਂ ਦੇ।
ਜਿਨ੍ਹਾਂ ਕੋਲ ਹੈ ਖਜ਼ਾਨਾ ਹਰੀ ਨਾਮ ਦਾ, ਖਜ਼ਾਨਾ ਹਰੀ ਨਾਮ ਦਾ, ਵੱਡੇ ਭਾਗ ਸਾਧੂਆਂ ਦੇ। ਜਿਨ੍ਹਾਂ ਕੋਲ ਹੈ ਖਜ਼ਾਨਾ ਹਰੀ ਨਾਮ ਦਾ, ਵੱਡੇ ਭਾਗ ਸਾਧੂਆਂ ਦੇ। ਜਿਨ੍ਹਾਂ ਕੋਲ ਹੈ ਖਜ਼ਾਨਾ ਹਰੀ ਨਾਮ ਦਾ, ਵੱਡੇ ਭਾਗ ਸਾਧੂਆਂ ਦੇ।
ਹਰੀ ਨਾਮ ਦਾ।
ਵੱਡੇ ਭਾਗ ਸਾਧੂਆਂ ਦੇ,
ਜਿਨ੍ਹਾਂ ਕੋਲ ਹੈ ਖਜ਼ਾਨਾ ਹਰੀ ਨਾਮ ਦਾ, ਵੱਡੇ ਭਾਗ ਸਾਧੂਆਂ ਦੇ। ਜਿਨ੍ਹਾਂ ਕੋਲ ਹੈ ਖਜ਼ਾਨਾ ਹਰੀ ਨਾਮ ਦਾ, ਵੱਡੇ ਭਾਗ ਸਾਧੂਆਂ ਦੇ।
ਵੱਡੇ ਭਾਗ ਜੀ ਸਾਧੂਆਂ ਦੇ, ਵੱਡੇ ਭਾਗ ਜੀ ਸਾਧੂਆਂ ਦੇ,
ਵੱਡੇ ਭਾਗ ਜੀ ਸਾਧੂਆਂ ਦੇ, ਉਹ ਵੱਡੇ ਭਾਗ ਜੀ ਸਾਧੂਆਂ ਦੇ। ਵੱਡੇ ਭਾਗ ਜੀ ਸਾਧੂਆਂ ਦੇ, ਉਹ ਵੱਡੇ ਭਾਗ ਜੀ ਸਾਧੂਆਂ ਦੇ।
ਜਿਨ੍ਹਾਂ ਕੋਲ ਹੈ ਖਜ਼ਾਨਾ ਸੱਚੇ ਨਾਮ ਦਾ,
ਵੱਡੇ ਭਾਗ ਸਾਧੂਆਂ ਦੇ।
ਜਿਨ੍ਹਾਂ ਕੋਲ ਹੈ ਖਜ਼ਾਨਾ ਸੱਚੇ ਨਾਮ ਦਾ,
ਵੱਡੇ ਭਾਗ ਸਾਧੂਆਂ ਦੇ। ਜਿਨ੍ਹਾਂ ਕੋਲ ਹੈ ਖਜ਼ਾਨਾ ਹਰੀ ਨਾਮ ਦਾ,
ਵੱਡੇ ਭਾਗ ਸਾਧੂਆਂ ਦੇ।
ਉਹ ਜਿਨ੍ਹਾਂ ਕੋਲ ਹੈ ਖਜ਼ਾਨਾ ਸੱਚੇ ਨਾਮ ਦਾ, ਵੱਡੇ ਭਾਗ ਸਾਧੂਆਂ ਦੇ।
ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸੰਤ ਹਮਾਰੀ ਓਟ ਸਤਾਣੀ,
ਸਰਨਾ, ਉਹ ਸੰਤ ਹਮਾਰਾ ਗਹਿਣਾ।
ਇਹ ਸੱਚ ਹੈ ਪਿਆਰਿਓ, ਜੇ ਖਜ਼ਾਨਾ, ਜੇ ਚੰਗੇ ਭਾਗ ਨੇ, ਵੱਡੇ ਭਾਗ ਨੇ ਉਹ ਸਾਧੂਆਂ ਦੇ, ਤਾਂ ਹੀ ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੇ ਕਿਹਾ, ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ ਜਿਨ ਹਰ ਜਪਿਆ ਸੇ ਹਰ ਹੋਏ। ਜਿਨ੍ਹਾਂ ਨੇ ਜਪਿਆ ਸੋ ਉਹਨਾਂ ਦਾ ਹੀ ਰੂਪ ਹੋ ਗਏ। ਆਪਾਂ ਸਾਰੇ ਮਹਾਂਪੁਰਖਾਂ ਦੀ ਮਿੱਠੀ ਅਤੇ ਨਿੱਘੀ ਯਾਦ ਵਿੱਚ ਹਰ ਸਾਲ ਇਸ ਸੰਗਤ ਇਲਾਕਾ ਨਿਵਾਸੀ ਸੰਗਤਾਂ ਹਾਜ਼ਰੀਆਂ ਭਰਦੀਆਂ ਨੇ। ਸਤਿਕਾਰਯੋਗ।